ਕਿ ਮੇਰੀ ਮੈਰਿਜ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਜਦੋਂ ਵੀ ਕਿ ਮਤਲਬ ਬੇਬੀ ਹੋਣ ਵਾਲਾ ਹੁੰਦਾ ਸੀ ਤੇ 3 ਮਹੀਨਿਆਂ ਬਾਅਦ ਮੇਰਾ ਕੇਸ ਖਰਾਬ ਹੋ ਜਾਂਦਾ ਸੀ, ਵੀ ਪੂਰਾ ਕੰਪਲੀਟ ਨਹੀਂ ਸੀ ਹੁੰਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ। ਕਾਫੀ ਮੈਂ ਚਰਚਾਂ 'ਚ ਵੀ ਜਾ ਕੇ ਵੇਖਿਆ, ਕਾਫੀ ਚਰਚਾਂ 'ਚ ਵੀ ਜਾਂਦੀ ਰਹੀ ਹਾਂ, ਪਰ ਲੇਕਿਨ ਕੋਈ ਵੀ ਮਤਲਬ ਮਿਲਿਆ ਨਹੀਂ ਮੈਨੂੰ ਇਹੋ ਜਿਹਾ ਕੁਛ ਵੀ, ਸਮਝ ਨਹੀਂ ਆਵੇ। ਤੇ ਮੈਂ ਪਿੰਡ ਗਈ ਸੀ ਆਪਣੇ।
ਹਾਂ, ਸੁਣੋ ਧਿਆਨ ਨਾਲ, ਮੈਂ ਤੁਹਾਨੂੰ ਦੱਸਦਾ ਕੀ ਹੁੰਦਾ ਸੀ ਕਿ ਅੱਜ ਤੁਸੀਂ ਇਹਨਾਂ ਦੇ ਹੱਥ ਵਿੱਚ ਇਹ ਬੱਚਾ ਦੇਖ ਰਹੇ ਹੋ। ਇਹ ਕਿਹਨੇ ਦਿੱਤਾ? ਪਰਮੇਸ਼ਰ ਨੇ। ਔਰ ਮਿਲਿਆ ਕਿੱਥੋਂ? ਇਸ ਭਵਨ ਦੇ ਵਿੱਚੋਂ। ਔਰ ਕੀ ਹੁੰਦਾ ਸੀ, ਇਹੋ ਜਿਹਾ ਕੰਮ ਹੁੰਦਾ ਸੀ ਕਿ ਜਦੋਂ ਵੀ ਪ੍ਰਭੂ ਇਹਨਾਂ ਤੇ ਕਿਰਪਾ ਕਰਨ ਲੱਗਦਾ ਸੀ ਔਰ ਇਹਨੂੰ ਰਾਤ ਸੁਪਨਾ ਆਉਂਦਾ ਸੀ। ਕਿਹੋ ਜਿਹਾ ਸੁਪਨਾ ਆਉਂਦਾ ਸੀ ਰਾਤ ਨੂੰ ਜਦੋਂ ਵੀ ਮਿਸਕੈਰੇਜ ਹੋ ਜਾ? ਕਿੰਨੀ ਵਾਰੀ?
3 ਵਾਰੀ ਹੋਇਆ ਸੀ ਤੇ ਮੈਨੂੰ ਸੁਪਨਾ ਏਦਾਂ ਆਉਂਦਾ ਸੀ ਕਿ ਜਿੱਦਾਂ ਕੋਈ ਆਤਮਾ ਹੈ, ਕੋਈ ਬੰਦਾ ਹੀ ਹੈ ਤੇ ਮੇਰੇ ਨਾਲ ਗਲਤ ਰਿਲੇਸ਼ਨ ਬਣਾਉਂਦਾ ਸੀ ਰਾਤ ਨੂੰ ਤੇ ਦਿਨੇ ਮੇਰਾ ਕੇਸ ਖਰਾਬ ਹੋ ਜਾਂਦਾ ਸੀ।
ਸੁਣ ਰਹੇ ਆ ਕਿ ਕਈ ਵਾਰ ਇਹਨੂੰ ਇਹੋ ਜਿਹਾ ਸੁਪਨਾ ਆਉਣਾ, ਗਲਤ ਸੁਪਨਾ ਆਉਣਾ, ਦੁਸ਼ਟ ਆਤਮਾ ਨੇ ਰਾਤ ਸੁਪਨੇ 'ਚ ਅਟੈਕ ਕਰਨਾ ਔਰ ਅਗਲੀ ਵਾਰ ਉਹ ਵੀ ਇੱਕ 3 ਮਹੀਨੇ ਬਾਅਦ, ਕਈ ਵਾਰ 3 ਮਹੀਨੇ, ਕਈ ਵਾਰ 4 ਮਹੀਨੇ, 3 ਵਾਰਾਂ ਮਿਸਕੈਰੇਜ ਹੋ ਗਿਆ ਔਰ ਟੁੱਟ ਚੁੱਕੀ ਸੀ, ਬੜੀ ਮੁਸ਼ਕਲ 'ਚ ਸੀ। ਪਹਿਲਾਂ ਕਿਤੇ ਹੋਰ ਕਿਤੇ ਜਾ ਰਹੀ ਸੀ, ਪਹਿਲਾਂ ਇਹ 7 ਵਾਰਾਂ, 7 ਐਤਵਾਰ ਆ ਗਈ ਔਰ ਜਦੋਂ 7 ਐਤਵਾਰ ਆਈ, ਔਰ ਕਿਉਂਕਿ ਪਰਮੇਸ਼ਰ ਵੀ ਕਈ ਵਾਰ ਦੇਖ ਕੇ ਚੈੱਕ ਕਰਕੇ ਕੀ ਦਿੰਦਾ ਆ, ਬਰਕਤ ਦਿੰਦਾ ਆ। ਇਹਨੂੰ ਮੈਂ ਉਦੋਂ ਕਿਹਾ ਸੀ ਕਿ ਤੂੰ 7 ਵਾਰ ਆ, ਤੈਨੂੰ ਪਰਮੇਸ਼ਰ ਕੀ ਕਰੇਗਾ? ਬਲੈਸ ਕਰੇਗਾ। ਔਰ ਇਹਨੇ ਸੋਚਿਆ ਕਿ ਸ਼ਾਇਦ ਮੈਨੂੰ 7 ਐਤਵਾਰ ਲੰਘ ਗਏ ਆ, ਪ੍ਰਭੂ ਨੇ ਮੈਨੂੰ ਆਸ਼ੀਸ਼ ਨਹੀਂ ਦਿੱਤੀ। ਔਰ ਕੀ ਹੋ ਗਿਆ? ਇਹ ਹਟ ਗਈ, ਕਿਤੇ ਹੋਰ ਜਾਣ ਲੱਗ ਪਈ। ਔਰ ਫਿਰ ਸੁੱਖ ਦੇ ਨਾਲ ਇਹਦੀ ਗੱਲ ਹੋਈ ਔਰ ਉਹਨੇ ਕਿਹਾ ਕਿ ਐਗਤੀ ਵਾਰ ਤੈਨੂੰ ਮੈਂ ਇਹ ਨਹੀਂ ਆ ਕਿ ਪਰਮੇਸ਼ਰ ਜ਼ਰੂਰੀ ਆ ਕਿ ਸੱਤਾਂ ਐਤਵਾਰ ਦੇ ਵਿੱਚ ਹੀ ਤੈਨੂੰ ਉਹਨੇ ਮਦਦ ਕਰਨੀ ਆ, ਸੱਤਾਂ ਐਤਵਾਰ ਦੇ ਵਿੱਚ ਹੀ ਤੈਨੂੰ ਆਸ਼ੀਸ਼ ਦੇਣੀ ਆ। ਨਹੀਂ, ਉਹ ਪਰਮੇਸ਼ਰ ਆ, ਉਹ ਆਪਣੀ ਮਰਜ਼ੀ ਦਾ ਕੀ ਆ? ਮਾਲਕ ਆ। ਹੋ ਸਕੇ ਤੇ ਅੱਜ ਹੀ ਕਿਰਪਾ ਕਰ ਦੇ, ਪਰ ਮੈਂ ਤੇਰੇ ਕੋਲੋਂ 6 ਮਹੀਨੇ ਦਾ ਕੀ ਮੰਗਦੀ ਆ? ਟਾਈਮ ਮੰਗਦੀ ਆ। ਤੈਨੂੰ 6 ਮਹੀਨਿਆਂ 'ਚ ਪ੍ਰਭੂ ਕੀ ਕਰੇਗਾ? ਬੇਟੇ ਦੇ ਨਾਲ ਬਲੈਸ ਕਰੇਗਾ।
ਔਰ ਜਦੋਂ ਇਹਨੇ ਇਹ ਗੱਲ ਸੁਣੀ, ਫਿਰ ਤੋਂ ਆਉਣਾ ਸਟਾਰਟ ਕੀਤਾ ਔਰ ਪਹਿਲੀ ਵਾਰ ਹੀ ਆਈ। ਔਰ ਪਹਿਲੀ ਵਾਰ ਹੀ ਤੁਸੀਂ ਜਾਣਦੇ, ਜਿਸ ਪ੍ਰੇਅਰ ਸ਼ਾਲ ਦੇ ਨਾਲ ਤੁਹਾਡੇ ਉੱਤੇ ਪ੍ਰਾਰਥਨਾ ਹੁੰਦੀ ਰਹੀ, ਉਸ ਪ੍ਰੇਅਰ ਸ਼ਾਲ ਦੇ ਨਾਲ ਜਦੋਂ ਉਹਦੇ ਪੇਟ ਤੇ ਰੱਖ ਕੇ ਪ੍ਰਾਰਥਨਾ ਕੀਤੀ ਗਈ, ਔਰ ਕੀ ਮਹਿਸੂਸ ਹੋਇਆ ਉਸ ਦਿਨ ਤੁਹਾਨੂੰ?
ਉਸ ਦਿਨ ਮੈਨੂੰ ਇਹ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਮੇਰੇ ਪੇਟ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਡਿੱਗੀ ਤੇ ਮੇਰਾ ਇੱਕਦਮ ਪੇਟ ਹੌਲਾ ਹੋ ਗਿਆ।
ਹਾਲੇਲੂਇਆ। ਉੱਚੀ ਆਵਾਜ਼ 'ਚ ਬੋਲੋ, ਹਾਲੇਲੂਇਆ, ਹਾਲੇਲੂਇਆ। ਜਿਸ ਦਿਨ ਪ੍ਰਾਰਥਨਾ ਕੀਤੀ ਗਈ, ਪੇਟ ਬਿਲਕੁਲ ਕੀ ਹੋ ਗਿਆ? ਹਲਕਾ ਹੋ ਗਿਆ। ਔਰ ਉਸੇ ਦਿਨ ਪ੍ਰਭੂ ਨੇ ਇਹਨਾਂ ਦੀ ਕੀ ਕੀਤੀ? ਸੁਣ ਲਈ। ਔਰ ਅੱਜ ਤੁਸੀਂ ਵੇਖ ਰਹੇ ਜੋ, ਜੋ 3 ਮਹੀਨਿਆਂ ਬਾਅਦ ਜਾਂ 2 ਮਹੀਨਿਆਂ ਬਾਅਦ ਮਿਸਕੈਰੇਜ ਹੁੰਦਾ ਸੀ ਜਾਂ ਤਿੰਨ ਵਾਰਾਂ ਮਿਸਕੈਰੇਜ ਹੋ ਗਿਆ, ਉਹ ਅੱਜ ਪ੍ਰਭੂ ਨੇ ਉਸ ਕੰਮ ਨੂੰ ਸਫਲ ਕੀਤਾ। ਐਗਤੀ ਵਾਰ ਜਦੋਂ ਪਰਮੇਸ਼ਰ ਨੇ ਤੈਨੂੰ ਬਲੈਸ ਕੀਤਾ ਸੀ, ਕੋਈ ਸੁਪਨਾ ਆਇਆ? ਹਾਲੇਲੂਇਆ। ਕਹਿੰਦੀ ਕੋਈ ਸੁਪਨਾ ਨਹੀਂ ਆਇਆ। ਕਿਉਂ? ਕਿਉਂਕਿ ਜਦੋਂ ਪਰਮੇਸ਼ਰ ਦੀ ਮਹਾ ਸਾਮਰਥ ਗਈ ਔਰ ਉਸਨੇ ਸਾਰਾ ਕੁਝ ਬਦਲ ਕੇ ਰੱਖ ਦਿੱਤਾ। ਤਾਰੀਫ ਕਰੋ ਉਸ ਪਰਮੇਸ਼ਰ ਦੀ, ਜ਼ੋਰ ਦੀ ਤਾਰੀਫ ਕਰੋ, ਬਲ ਦੇ ਨਾਲ ਤਾਰੀਫ ਕਰੋ। ਨਾਰਮਲ ਗਵਾਹੀ ਨਹੀਂ ਆ। ਬਲ ਦੇ ਨਾਲ, ਬਲ ਦੇ ਨਾਲ ਤਾਰੀਫ ਕਰੋ, ਬਲ ਦੇ ਨਾਲ ਤਾਰੀਫ ਕਰੋ, ਤਾਰੀਫ ਕਰੋ। ਇਹ ਨਾਰਮਲ ਗਵਾਹੀ ਨਹੀਂ ਆ, ਇਹ ਜ਼ਬਰਦਸਤ ਗਵਾਹੀ ਆ ਕਿ ਸੋਚੋ, ਤਿੰਨ ਵਾਰੀ ਮਿਸਕੈਰੇਜ ਹੋਣ ਦੇ ਬਾਵਜੂਦ ਆਸ ਟੁੱਟ ਚੁੱਕੀ ਸੀ। ਇਹਨੂੰ ਲੱਗਦਾ ਸੀ ਕਿ ਹੋ ਸਕਦਾ ਐਗਤਾ ਵੀ ਮੁਸ਼ਕਲ ਹੋ ਜਾਏ, ਪਰ ਇਹਨੂੰ ਪਤਾ ਲੱਗ ਗਿਆ ਕਿ ਐਗਤਾ ਪਰਮੇਸ਼ਰ ਨੇ ਮੈਨੂੰ ਕੀ ਕੀਤਾ ਆ, ਛੂਹ ਲਿਆ। ਔਰ ਅੱਜ ਤੁਸੀਂ ਪਰਮੇਸ਼ਰ ਨੇ ਇਹਨੂੰ ਬੇਟੇ ਦੇ ਨਾਲ ਕੀ ਕੀਤਾ ਆ? ਬੇਟੇ ਦੀ ਆਸ਼ੀਸ਼ ਦਿੱਤੀ ਆ। ਦਿਖਾਓ ਉਹਨੂੰ, ਬੇਟੇ ਨੂੰ ਦਿਖਾਓ, ਦਿਖਾਓ ਉਹਦਾ ਚਿਹਰਾ। ਤਾਰੀਫ ਕਰੋ ਪ੍ਰਭੂ ਦੀ। Hallelujah, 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 hallelujah.